ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਤਾ vlog ਸਟਾਰਟ। ਟਾਈਮ ਹੋ ਗਿਆ ਬਾਈ 1:30 ਵੱਜ ਗਿਆ ਤੇ ਦਿਨ ਬਾਈ ਧੁੱਪ ਰੱਬ ਚੱਜ ਨਾਲ ਕੱਢਦਾ ਨਹੀਂ, ਜਾਨਵਰ ਤਾਂ ਬਾਈ ਬਾਹਰ ਨਿਕਲਦੇ ਹੀ ਨਹੀਂਗੇ। ਠੀਕ ਆ, ਹੁਣ ਵੇਹਣੇ ਆ ਤੇ ਹੁਣ ਮਾੜਾ ਜਿਹਾ ਦਿਨ ਲੱਗਿਆ ਵੀ ਹੁਣ ਵੇਹਣੇ ਆ, ਜੇ ਟਾਈਮ ਲੱਗ ਗਿਆ ਤਾਂ ਕੱਢਾਂਗੇ। ਇੱਕ ਨਾ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਕਿਤੇ ਜਾਣਾ ਸੀਗਾ ਤੇ ਜਿਹਦੇ ਕੋਲ ਜਾਣਾ ਸੀ ਉਹ ਗਾਂਹ ਵਾਲਾ ਬੰਦਾ ਹਜੇ ਬਾਹਰ ਗਿਆ ਵਿਆ। ਤੇ ਬਾਈ ਜੀ ਬੱਚੇ ਨਿੱਕੇ ਕੱਢਣ ਦੀ ਤਿਆਰੀ ਕਰੀ ਜਾਂਦਾ ਸੀ, ਨਾਲੇ ਖੁੱਡੇ ਸਾਫ਼ ਕਰਨੇ ਸੀ। ਤੇ ਬਾਈ ਅੱਜ ਬੋਹੜ ਨਹੀਂ ਬਾਵੇ ਅੰਗ ਆਇਆ ਤੇ ਮੈਂ ਤਾਂ ਜਾਣਾ ਹੀ ਸੀਗਾ ਬਾਈ, ਮੈਂ ਤਾਂ ਨਹਾ ਧੋ ਕੇ ਤਿਆਰੀ ਕਰੀ ਜਾਂਦਾ ਸੀਗਾ। ਤੇ ਲਓ ਬਾਈ ਘਾਹ ਦਾ ਛਿੱਟਾ ਦਿੱਤਾ ਹੀ ਇਹਦੇ 'ਚ, ਕਰਨ ਲੱਗ ਪਿਆ ਘਾਹ ਵੀ, ਓਕੇ ਹੋ ਗਿਆ ਕੰਮ। ਤੇ ਕਣਕ ਵੀ ਬਾਈ ਬਦਲ ਗਈ ਰੰਗ, ਰੇਹ ਪਾਈ ਸੀ, ਹੁਣ DAP ਪਾ ਦਿਆਂਗੇ ਇੱਕ ਅੱਧੇ ਦਿਨ 'ਚ। ਬਾਈ ਮੈਂ ਹਰੇਕ ਵੀਡੀਓ 'ਚ ਕਹਿ ਦਿੰਦਾ ਬਾਈ DAP ਪਾ ਦਿਆਂਗੇ, ਪਰ ਬਾਈ ਥੋੜ੍ਹਾ ਜਿਹਾ ਹਜੇ ਉਹ ਦੂਜੀ ਰੇਹ ਅਸਰ ਕਰੇ ਫੇਰ ਪਾਵਾਂਗੇ, ਕਹਿ ਦਿੰਦਾ ਮੈਂ, ਬੋਲ ਦਿੰਦਾ। ਲਓ ਬਾਈ ਆਪਣਾ ਘਾਹ ਬਾਈ ਜੀ ਠੀਕ ਹੋ ਗਿਆ, ਇਹਦੇ 'ਚ ਵੀ ਰੇਹ ਰੂਹ ਸਿੱਟੀ ਉਹਨੇ, ਪਾਣੀ ਧਾਣੀ ਲਾਇਆ। ਲਓ ਬਾਈ ਮਿੱਤਰੋ, ਲਓ ਬਾਈ ਅੱਖਾਂ ਨੇ ਬਾਈ ਬਹੁਤ ਲਹੂ ਪੀਤਾ। ਇਹ ਫੋਨ ਵੇਖਣ ਨਾਲ ਹੋਊਗਾ, ਫੋਨ ਵੇਖਣ ਕਰਕੇ ਅੱਖਾਂ ਖਰਾਬ ਹੋਊਗਾ। ਇਹਦੇ 'ਚ ਬਾਈ ਇੱਕ ਜੋੜੀ ਤੇ ਇੱਕ ਬੱਚਾ ਹੀ ਆ ਖੁੱਡੇ 'ਚ। ਇਹ ਜੋੜੀ ਗਾਂਹ ਛੱਡ ਦਿੰਨੇ ਆ ਤੇ ਇੱਥੇ ਬੱਚੇ ਬੁੱਚੇ ਛੱਡ ਦਿਆਂਗੇ। ਆਹ ਫਿਰਦਾ ਚੀਨਾ ਬੱਚਾ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਬਾਈ ਉਦੋਂ ਬਾਅਦ ਖੁੱਡਿਆਂ 'ਚ ਆਂਡੇ ਉੱਥੇ ਸੀ, ਖਰਾਬ ਹੋ ਗਿਆ ਸੀ ਬਾਈ ਇਹ ਤਾਂ, ਇਹ ਛੱਡ ਦਿੰਨੇ ਜੋੜੀ ਗਾਂਹ। ਕਬੂਤਰ ਮੂੰਹ ਜਿਹਾ ਟੱਟਦਾ, ਜ਼ੁਕਾਮ ਨਾ ਹੋਵੇ, ਵੇਹਨੇ ਆ ਫੜ ਕੇ। ਲਓ ਬਾਈ ਮਿੱਤਰੋ, ਲਓ ਬਾਈ ਪਸ਼ੂਆਂ ਨੂੰ ਪਾਤੇ ਆ ਪੱਠੇ ਤੇ ਪਸ਼ੂਆਂ ਦਾ ਕੰਮ ਨਿਬੇੜਤਾ ਤੇ ਬਾਈ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਤੇ ਬਾਈ ਜੀ ਮਕਾਨ ਪਾਈਏ ਤਾਂ ਪਸ਼ੂਆਂ ਦਾ ਹੀ ਵਿਚਾਰਿਆਂ ਦਾ ਕੋਈ ਹੱਲ ਹੋਵੇ, ਫਰਸ਼ਾਂ ਫੁਰਸ਼ਾਂ ਵਧੀਆ ਬਣਨਗੇ, ਹਨਾ। ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ। ਲਓ ਬਈ ਦਾਣੇ ਚੁਗੀ ਜਾਂਦੇ ਆ, ਚੁਗ ਲੈਣਗੇ ਦਾਣੇ। ਖੁੱਡੇ ਸਾਫ਼ ਕਰਨੇ ਸੀ ਬਾਈ ਅੱਜ, ਅੱਜ ਬੋਹੜ ਨਹੀਂ ਆਇਆ ਗਾ। ਤੇ ਧੁੱਪ ਬਾਈ ਨਿਕਲੀ 1-1:30 ਵਜੇ, ਤੇ ਤਾਂ ਕਰਕੇ ਫਿਰ ਅੱਜ ਬੱਚੇ ਬਾਹਰ ਬੂਹਰ ਵੀ ਨਹੀਂ ਕੱਢੇ ਗਏ। ਚਲੋ ਕੋਈ ਗੱਲ ਨਹੀਂ। ਤੇ ਆਹ ਬੱਚੇ ਵੱਡੇ ਆ ਬਾਈ, ਪਹਿਲਾਂ ਵਾਲੇ ਆ, ਤਾਂ ਵੀ ਬੈਠੇ ਆ। ਉਹ ਰੱਤਾ ਬੱਚਾ ਆਪਣੇ ਕਬੂਤਰਾਂ ਦਾ ਨਹੀਂ ਹੈਗਾ, ਗਗਨੇ ਕੋਲੋਂ ਆਇਆ ਸੀਗਾ, ਸੋਹਣਾ ਕਰਕੇ ਚੱਕ ਲਿਆ ਸੀ ਮੈਂ। ਲਓ ਬਾਈ ਮਿੱਤਰੋ, ਪਸ਼ੂ ਪਿਆ ਦਈਏ। ਪਸ਼ੂ ਖੇਲ ਤੋਂ ਨਹੀਂ ਪਿਆਉਂਦੇ ਬਾਈ, ਪਸ਼ੂ ਪਿਆਵਾਂਗੇ ਮੋਟਰ ਤੋਂ। ਖੇਲ ਤੋਂ ਬਾਈ ਤਾਂ ਨਹੀਂ ਪਿਆਉਂਦੇ, ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ। ਤੇ ਆਰਾਮਦਾਰੀ ਨਾਲ ਪਸ਼ੂਆਂ ਨੂੰ ਨਿੱਘਾ ਪਾਣੀ ਪਿਆਵਾਂਗੇ। ਪਾਣੀ ਪਿਆ ਰਹੇ ਹਾਂ ਆਪਾਂ ਮੋਟਰ ਤੋਂ, ਬਾਲਟੀਆਂ ਭਰ ਭਰ ਪਿਆ ਦਿਆਂਗੇ। ਤੇ ਉਦੋਂ ਬਾਅਦ ਬਾਈ ਬੱਚਿਆਂ ਦੇ ਕਈਆਂ ਦੇ ਨਿਸ਼ਾਨੀਆਂ ਲਾਉਣੀਆਂ, ਬੱਚਿਆਂ ਦੇ ਲਾਵਾਂਗੇ ਨਿਸ਼ਾਨੀਆਂ ਆਪਾਂ। ਤੇ ਕਿਉਂਕਿ ਬਾਈ ਸਿਆਣ ਨਹੀਂ ਰਹਿੰਦੀ ਗੀ। ਤੇ ਇੱਧਰ ਵੇਖੋ ਬਾਈ, ਬੰਦੇ ਸਾਡੇ ਨਹਾ ਧੋ ਕੇ ਤਿਆਰ ਹੋਏ ਬੈਠੇ ਆ। ਖੜਾਈਂ ਕੁੜਤਾ ਪਜਾਮਾ ਵਿਖਾਈਏ ਤੇਰਾ। ਲੈ, ਲੱਗਦਾ ਨਾ ਮੁੰਡਾ ਜਮਾਂ ਸੰਜੇ ਦੱਤ। ਇੱਥੇ ਆ ਜਾ ਪੁੱਤ। ਇਹ ਲਓ ਬਾਈ ਮਿੱਤਰੋ, ਬੱਚਿਆਂ ਦੇ ਬਾਈ ਪਾਈ ਜਾਂਦੇ ਠੱਲਾਂ। ਹੱਥ ਪਾਸੇ ਕਰ ਲੈ, ਇੱਧਰਲਾ, ਇੱਧਰਲਾ ਹੱਥ ਪਾਸੇ ਕਰ ਲੈ। ਲਓ ਬਾਈ, ਬੱਚਿਆਂ ਦੇ ਪਾਈ ਜਾਂਦੇ ਸੀ ਬਾਈ ਠੱਲਾਂ, ਕਿਉਂਕਿ ਬਾਈ ਮੁੜ ਕੇ ਸਿਆਣ ਸੌਖੀ ਆ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਕਿਹੜਾ ਕਿਹੜੇ ਦਾ, ਕਿਹੜਾ ਕਿਹੜੇ ਦਾ। ਤੇ ਮੇਨ ਮੇਨ ਬੱਚੇ ਸੀ ਬਾਈ ਜਿਹੜੇ, ਉਹਨਾਂ ਦੇ ਠੱਲਾਂ ਪਾਈ ਜਾਂਦੇ ਆ। ਇਸ ਤੋਂ ਬਾਅਦ ਜੋੜੀਆਂ ਬਸ ਪੱਟੀਆਂ ਵਰਗੀਆਂ ਹੀ ਹੋਈਆਂ, ਮੇਨ ਮੇਨ ਦੀਆਂ ਲੱਗੀਆਂ ਰਹਿ ਜਾਣਗੀਆਂ, ਜਿਨ੍ਹਾਂ ਦੇ ਬੱਚੇ ਘੱਟ ਆ, ਬਾਕੀ ਬਾਈ ਪੱਟ ਦਿੰਦੇ ਆ, ਪੱਟ ਹੀ ਚੱਲਾਂਗੇ ਹੌਲੀ ਹੌਲੀ। ਠੱਲਾਂ ਬਾਈ ਪਾਈ ਜਾਂਦੇ ਆ। ਤਕਰੀਬਨ ਬੱਚੇ ਬਾਈ ਕਬੂਤਰ ਕਈ ਪਾਲਦੇ ਨਹੀਂਗੇ, ਪਤਾ ਨਹੀਂ ਕੀ ਦਿੱਕਤ ਆ। ਹੁਣ ਕਿਹੜੇ ਰਹਿ ਗਏ? ਤੇ ਬਸ ਕਰ। ਲਓ ਬਈ ਮਿੱਤਰੋ, ਮੇਨ ਮੇਨ ਬੱਚਿਆਂ ਦੇ ਬਾਈ ਪਾਤੀਆਂ ਠੱਲਾਂ, ਜਿਵੇਂ ਬਾਜ਼ੀਆਂ ਵਾਲੇ ਦੇ ਹੋ ਗਏ, ਬਾਜ਼ੀਆਂ ਵਾਲੇ ਦਾ ਮਾਂ ਪਿਓ ਹੋ ਗਿਆ, ਡੱਬੀ ਦੇ ਹੋ ਗਏ। ਲਓ ਬਈ ਮਿੱਤਰੋ, ਪਾ ਕੇ ਠੱਲਾਂ ਲਿਖਾ ਲਿਖਾਈ ਕਰਤੀ ਆ। ਆ ਪਹਿਲਵਾਨ ਬੈਠੇ ਆਪਣੇ ਆ, ਸਾਰੇ ਬੱਚੇ ਲਿਖੇ ਆ ਬਈ ਉਹ ਡੇਅਰੀ ਤੇ, ਤੇ ਪਾਤੇ ਆ ਬਈ। ਸਾਰਿਆਂ ਤੋਂ ਕੰਮ ਇਹ ਸੀ ਜ਼ਰੂਰੀ ਠੱਲਾਂ ਵਾਲਾ। ਤੇ ਅੱਧੇ ਬੱਚੇ ਰਹਿ ਗਏ ਬਈ, ਉਹਨਾਂ ਦੇ ਕੱਲ੍ਹ ਨੂੰ ਪਾ ਦਿਆਂਗੇ। ਤੇ ਹੁਣ ਬਈ ਲਿਆਉਣੇ ਛੋਲੇ। ਇੰਨੇ ਵਿੱਚ ਹੈਗੇ ਜਿਹੜੇ ਬੱਚੇ ਕਬੂਤਰ ਪਾਲਦੇ ਨਹੀਂ, ਜਿਵੇਂ ਉਹ ਰੱਤਾ ਬੈਠਾ, ਉਹ ਨਹੀਂ ਪਾਲਦੇ। ਤੇ ਇੱਕ ਇੱਥੇ ਬੈਠਾ, ਆਹ ਬੈਠਾ ਜਿਹੜਾ ਕੋਨਾ ਜਿਹਾ, ਇਹਨੂੰ ਨਹੀਂ ਪਾਲਦੇ। ਆਹ ਬੈਠਾ ਜੋਤ। ਆਹ ਸਾਰੇ ਕਬੂਤਰਾਂ ਵਾਲੀਆਂ ਕਾਪੀਆਂ ਹੀ ਆ ਬਈ ਜਿਹੜੀਆਂ ਲਈ ਬੈਠੇ ਆ। ਤੇ ਠੱਲਾਂ ਆਰਜੀ ਜੀਆਂ ਸੀਗੀਆਂ ਬਾਈ, ਕਿਰਨ ਨੰਬਰਾਂ ਵਾਲੀਆਂ ਕੱਲੀਆਂ, ਉਹ ਪਾਤੀਆਂ ਵਾਂ। ਲਓ ਬਈ ਮਿੱਤਰੋ, ਪਸ਼ੂ ਬਾਈ ਜੀ ਕਰਤੇ ਅੰਦਰ, ਕਿਉਂਕਿ ਬਾਈ ਠੰਡ ਹੋ ਗਈ ਆ ਤੇ ਪੱਲੜ ਛੱਡਣਾ ਰਹਿ ਗਿਆ ਬਾਈ। ਲਓ ਬਾਈ ਮਿੱਤਰੋ, ਬਾਈ ਜੀ ਮੂੰਗਫਲੀ ਖਾ ਕੇ ਹਟਿਆ ਸੀ, ਤਾਂ ਮੂੰਹ ਸਾਫ਼ ਕਰ। ਚਲੋ ਬਾਈ ਠੀਕ ਆ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਖੁੱਡਿਆਂ 'ਚੋਂ ਪਾਣੀ ਕੱਢਣਾ, ਥੋੜ੍ਹਾ ਜਿਹਾ ਠਹਿਰ ਕੇ ਕੱਢ ਦਿਆਂਗੇ। ਚਲੋ ਠੀਕ ਆ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਲਾਜ਼ਮੀ ਕਰਿਆ ਕਰੋ ਬਾਈ ਜੀ। ਵਲੌਗ ਹੌਲੀ ਹੌਲੀ ਬਣਨ ਲੱਗ ਪੈਣਗੇ, ਕਿਉਂਕਿ ਬਾਈ ਇੱਕ ਤਾਂ ਠੰਡ ਆ, ਹੁਣ ਬਾਹਰ ਅੰਦਰ ਨਹੀਂ ਜਾਇਆ ਜਾਂਦਾ ਹਨਾ, ਤੇ ਨੰਬਰ 2 ਤੇ ਇੱਕ ਥੋੜ੍ਹਾ ਜਿਹਾ ਭਰਾਵਾ ਮੈਂ ਸੰਗਦਾ ਵੀ ਆ। ਠੀਕ ਆ। ਆ ਫਿਰਦੀ ਆ ਜਨਸੰਖਿਆ, ਕੀ ਕਰਦੀ ਫਿਰਦੀ ਐ? ਫੋਕਸ ਕਰ ਲਾ, ਫੋਕਸ ਕਰ ਲਾ, ਨਹੀਂ ਕੀਤਾ।